ਯਾਰ ਰੋਬਿਨ, ਇੱਕ ਚੀਜ਼ ਹੋਰ ਆ ਜਿਹੜੀ ਮੇਨ ਆ, ਆਪਾਂ ਸਪਰੇਅਰ ਦੇ ਕੋਲੇ ਖੜੇ ਇੰਨਾ ਚਿਰ ਹੋ ਗਿਆ, ਇਹ ਸਪਰੇਅਰ ਬਾਰੇ ਥੋੜਾ ਜਿਹਾ ਸਾਨੂੰ ਦੱਸੋ ਕੀ ਹਿਸਾਬ ਕਿਤਾਬ ਆ, ਕਿਉਂਕਿ ਸਾਡੇ ਬੰਦਿਆਂ ਨੂੰ ਵੀ ਪਤਾ ਲੱਗ ਸਕੇ ਵੀ ਸਪਰੇਅਰ ਦੇ ਵਿੱਚ ਕੀ ਕੀ ਚੀਜ਼ ਆ ਗਈ ਹੈ, ਕਿਉਂਕਿ ਆਹ ਤਾਂ ਬਹੁਤ ਤਕੜੀ ਚੀਜ਼ ਆ, ਪਰ ਅਸੀਂ ਵੀ ਬਣਾਉਣ ਦੀ ਕੋਸ਼ਿਸ਼ ਕਰਾਂਗੇ ਵੀ ਛੋਟੀ ਇਹਦੇ ਨਾਲ ਦੀ। ਦੱਸ, ਚੰਗੀ ਤਰ੍ਹਾਂ ਦੱਸ ਇਹਦੇ ਵਿੱਚ।
So, yeah,
jazz, ਇਹ ਕਾਰਬਨ ਫਾਈਬਰ ਬੂਮ ਹੈ। ਸਪਰੇਅਰਾਂ ਵਿੱਚ ਅਕਸਰ ਇਹ ਸਟੀਲ ਦੀ ਬਜਾਏ ਵਰਤਿਆ ਜਾਂਦਾ ਹੈ, ਤਾਂ ਕਾਰਬਨ ਫਾਈਬਰ ਬਹੁਤ ਹਲਕਾ ਹੈ। ਜਿੱਥੇ ਇੱਥੇ ਇੱਕ ਆਮ ਬੂਮ ਪਿੱਛੇ 5 ਟਨ ਦੇ ਨੇੜੇ ਹੁੰਦਾ, ਇਹ ਸ਼ਾਇਦ ਸਿਰਫ 300 ਜਾਂ 400 ਕਿਲੋਗ੍ਰਾਮ ਹਨ, ਬਹੁਤ ਹਲਕਾ। ਸਾਡੇ ਕੋਲ ਸੈਂਸਰ ਵੀ ਹਨ। ਇਹ ਇੱਕ ਉਚਾਈ ਹੈ। ਬੂਮ ਤੇ ਪੰਜ ਸੈਂਸਰ ਹਨ, ਇੱਕ ਹੋਰ ਅੰਤ ਵਿੱਚ ਉਚਾਈ ਨੂੰ ਸੈਂਸ ਕਰਦਾ, ਬੂਮ ਜ਼ਮੀਨ ਤੋਂ ਉੱਪਰ ਹੈ। ਉਚਾਈ ਸੈਂਸ ਕਰਕੇ ਬੂਮ ਨੂੰ ਸਾਰਾ ਸਮਾਂ ਟਾਲਦੇ ਰਹਿੰਦੇ, ਜਿਵੇਂ ਲਹਿਰਦਾਰ ਜ਼ਮੀਨ ਤੇ ਦੌੜ ਰਹੇ ਹੋਣ। ਅਤੇ ਇਸ ਸਪਰੇਅਰ ਬਾਰੇ ਹੋਰ ਇੱਕ ਦਿਲਚਸਪ ਗੱਲ ਇਹ ਹੈ ਕਿ ਇਹ ਪਲਸ ਚੌੜਾਈ ਮੋਡੂਲੇਸ਼ਨ ਤਕਨਾਲੋਜੀ ਵਜੋਂ ਵਰਤੀ ਜਾਂਦੀ ਹੈ। ਜੇ ਤੁਸੀਂ ਇੱਥੇ ਆਉਂਦੇ, ਸਾਰੇ ਨੋਜ਼ਲ ਬਾਡੀਆਂ ਵਿੱਚ ਬਿਜਲੀ ਵਾਇਰਿੰਗ ਹੋ ਰਹੀ ਹੈ ਅਤੇ ਇਸ ਦੇ ਦੋਹਾਂ ਪਾਸਿਆਂ ਤੇ ਸੋਲਨੋਇਡ ਹਨ। ਉਹ ਸਾਰਾ ਸਮਾਂ ਫਾਇਰ ਕਰਦੇ ਹਨ ਅਤੇ ਹਰ ਸੋਲੀਨੋਇਡ 15 ਹਰਟਜ਼ ਤੇ ਕੰਮ ਕਰਦਾ ਹੈ। ਤੁਸੀਂ ਇੱਕ ਚਲਾ ਸਕਦੇ ਹੋ। ਤੁਸੀਂ ਇੱਕ ਪਾਸਾ, ਦੂਜੇ ਪਾਸੇ ਜਾਂ ਦੋਹਾਂ ਨੂੰ ਇਕੱਠੇ ਚਲਾ ਸਕਦੇ ਹੋ। ਦੋਹਾਂ ਇਕੱਠੇ 30 ਹਰਟਜ਼ ਹਨ। ਉਹ ਹਰ ਇੱਕ ਸਕਿੰਟ ਵਿੱਚ 30 ਵਾਰੀ ਪਲਸ ਕਰ ਰਹੇ ਹਨ। ਇਸ ਦਾ ਮਤਲਬ ਹੈ ਕਿ ਜਿੱਥੇ ਸਪਰੇਅ ਨਹੀਂ ਹੋਇਆ, ਇਹ ਵਿਅਕਤੀਗਤ ਨੋਜ਼ਲਾਂ ਨੂੰ ਬੰਦ ਕਰ ਸਕਦਾ ਹੈ। ਇਹ ਤੁਹਾਡੇ ਅਤੇ ਮਸ਼ੀਨ ਦੇ ਓਵਰਲੈਪ ਨੂੰ ਘਟਾਉਂਦਾ ਹੈ।
ਤੇ ਵੀ ਮੋਹਰ ਲੱਗੀ ਹੈ, ਕਿਉਂਕਿ ਸਪਰੇਅਰ ਜੌਨ ਡੀਅਰ ਦਾ ਸਾਰਾ ਹੀ, ਤਾਂ ਕਰਕੇ ਸਾਰਾ ਕੁਝ ਜੌਨ ਡੀਅਰ ਦਾ ਹੀ ਹੈ ਇਹਦੇ ਵਿੱਚ।